ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਨੰਬਰ ਇੱਕ, ਜੇਕਰ ਤੁਹਾਡੇ ਮੂੰਹ ਵਿੱਚ ਛਾਲੇ ਵਾਰ-ਵਾਰ ਹੋ ਜਾਂਦੇ ਹਨ ਤਾਂ ਖਾਣੇ ਤੋਂ ਬਾਅਦ ਥੋੜ੍ਹਾ ਜਿਹਾ ਗੁੜ ਜ਼ਰੂਰ ਖਾਓ। ਨੰਬਰ ਦੋ, ਜੇਕਰ ਤੁਸੀਂ ਆਪਣੇ ਪੈਰਾਂ ਉੱਪਰ ਸਰ੍ਹੋਂ ਦਾ ਤੇਲ ਲਗਾਓਗੇ ਤਾਂ ਅੱਖਾਂ ਦੀ ਖੁਰਕ, ਲਾਲੀ ਅਤੇ ਜਲਨ ਬਿਲਕੁਲ ਠੀਕ ਹੋ ਜਾਂਦੀ ਹੈ। ਨੰਬਰ ਤਿੰਨ, ਰੋਜ਼ਾਨਾ ਅਦਰਕ ਦਾ ਇੱਕ ਛੋਟਾ ਜਿਹਾ ਟੁਕੜਾ ਚਬਾਉਣ ਨਾਲ ਤੁਸੀਂ ਕਈ ਬਿਮਾਰੀਆਂ ਤੋਂ ਬਚ ਸਕਦੇ ਹੋ। ਨੰਬਰ ਚਾਰ, ਕਲੌਂਜੀ ਦਾ ਸੇਵਨ ਨਾਲ ਸਾਡੇ ਵਾਲ ਕਾਲੇ ਤੇ ਸਿਹਤਮੰਦ ਰਹਿੰਦੇ ਹਨ। ਨੰਬਰ ਪੰਜ, ਬੰਦ ਗੋਭੀ ਦੇ ਤਿੰਨ ਚਾਰ ਟੁਕੜੇ ਰੋਜ਼ਾਨਾ ਖਾਣ ਨਾਲ ਤੁਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚੇ ਰਹਿ ਸਕਦੇ ਹੋ। ਨੰਬਰ ਛੇ, ਬਦਹਜ਼ਮੀ ਹੋਣ 'ਤੇ ਦੋ ਗਲਾਸ ਠੰਡੇ ਪਾਣੀ ਪੀਓ, ਇਸ ਨਾਲ ਤੁਹਾਨੂੰ ਬਹੁਤ ਜਲਦ ਫਾਇਦਾ ਮਿਲੇਗਾ। ਨੰਬਰ ਸੱਤ, ਨਾਰੀਅਲ ਅਤੇ ਚੁਕੰਦਰ ਖਾਣ ਨਾਲ ਹੱਡੀਆਂ ਦੇ ਜੋੜ ਮਜ਼ਬੂਤ ਹੋ ਜਾਂਦੇ ਹਨ। ਨੰਬਰ ਅੱਠ, ਮਸੂੜਿਆਂ 'ਚ ਸੋਜ ਹੋਣ 'ਤੇ ਸਰ੍ਹੋਂ ਦੇ ਤੇਲ ਨੂੰ ਨਮਕ 'ਚ ਮਿਲਾ ਕੇ ਮਸੂੜਿਆਂ 'ਤੇ ਲਗਾਉਣ ਨਾਲ ਮਸੂੜਿਆਂ ਦਾ ਦਰਦ ਅਤੇ ਸੋਜ ਬਿਲਕੁਲ ਖਤਮ ਹੋ ਜਾਂਦੀ ਹੈ। ਨੰਬਰ ਨੌ, ਜਿਨ੍ਹਾਂ ਲੋਕਾਂ ਨੂੰ ਭੁੱਖ ਨਹੀਂ ਲੱਗਦੀ ਉਹਨਾਂ ਨੂੰ ਅਨਾਰ ਦੇ ਦਾਣੇ ਕੱਢ ਕੇ ਖਾਣੇ ਚਾਹੀਦੇ ਹਨ। ਨੰਬਰ ਦਸ, ਜੇਕਰ ਤੁਹਾਡੇ ਕੋਲ ਟਮਾਟਰ ਨਹੀਂ ਹਨ ਤਾਂ ਤੁਸੀਂ ਟਮਾਟਰ ਦੀ ਥਾਂ 'ਤੇ ਟਮਾਟੋ ਕੈਚਅਪ ਦਾ ਇਸਤੇਮਾਲ ਕਰ ਸਕਦੇ ਹੋ। ਨੰਬਰ ਗਿਆਰਾਂ, ਤਿੰਨ ਵਜੇ ਤੋਂ ਬਾਅਦ ਭੁੱਲ ਕੇ ਵੀ ਦੁਪਹਿਰ ਦਾ ਖਾਣਾ ਨਾ ਖਾਓ, ਇਸ ਨਾਲ ਤੁਹਾਡੇ ਸਰੀਰ ਉੱਪਰ ਬਹੁਤ ਬੁਰਾ ਅਸਰ ਪੈ ਜਾਂਦਾ ਹੈ। ਇਸੇ ਲਈ ਸਮੇਂ ਸਿਰ ਹੀ ਭੋਜਨ ਕਰਨਾ ਚਾਹੀਦਾ ਹੈ। ਨੰਬਰ ਬਾਰਾਂ, ਪਾਣੀ ਦੇ ਨਾਲ ਕਾਲੀ ਮਿਰਚ ਦਾ ਸੇਵਨ ਕਰਨ ਨਾਲ ਇਨਸਾਨ ਹਮੇਸ਼ਾ ਜਵਾਨ ਰਹਿੰਦਾ ਹੈ। ਨੰਬਰ ਤੇਰਾਂ, ਜੇਕਰ ਸਾਡੇ ਮੂੰਹ ਵਿੱਚੋਂ ਬਦਬੂ ਆ ਰਹੀ ਹੋਵੇ ਤਾਂ ਇਹ ਕਬਜ਼ ਹੋਣ ਦਾ ਮੁੱਖ ਕਾਰਨ ਬਣਦੀ ਹੈ। ਇਸ ਲਈ ਇਸ ਤੋਂ ਬਚਣ ਲਈ ਰੋਜ਼ਾਨਾ ਜੀਰੇ ਨੂੰ ਭੁੰਨ ਕੇ ਖਾਣਾ ਚਾਹੀਦਾ ਹੈ। ਨੰਬਰ ਚੌਦਾਂ, ਕੰਨ ਵਿੱਚ ਹੋ ਰਹੇ ਦਰਦ ਨੂੰ ਠੀਕ ਕਰਨ ਲਈ ਤੁਲਸੀ ਦੇ ਪੱਤਿਆਂ ਦਾ ਰਸ ਕਪੂਰ ਵਿੱਚ ਮਿਲਾ ਕੇ ਥੋੜ੍ਹਾ ਜਿਹਾ ਗਰਮ ਕਰਕੇ ਕੰਨ ਵਿੱਚ ਪਾਓ, ਇਸ ਨਾਲ ਦਰਦ ਬਿਲਕੁਲ ਠੀਕ ਹੋ ਜਾਵੇਗਾ। ਨੰਬਰ ਪੰਦਰਾਂ, ਬੇਹੀ ਰੋਟੀ ਵਿੱਚ ਤਾਜ਼ੀ ਰੋਟੀ ਨਾਲੋਂ ਵਿਟਾਮਿਨ ਬੀ ਅਤੇ ਕੈਲਸ਼ੀਅਮ ਜ਼ਿਆਦਾ ਹੁੰਦਾ ਹੈ। ਜੋ ਲੋਕ ਸ਼ੂਗਰ ਦੇ ਮਰੀਜ਼ ਹਨ, ਉਹਨਾਂ ਲੋਕਾਂ ਨੂੰ ਵੀ ਦਿਨ ਵਿੱਚ ਬੇਹੀ ਰੋਟੀ ਇੱਕ ਵਾਰ ਜ਼ਰੂਰ ਖਾਣੀ ਚਾਹੀਦੀ ਹੈ। ਇਸ ਨਾਲ ਸ਼ੂਗਰ ਲੈਵਲ ਕੰਟਰੋਲ ਵਿੱਚ ਰਹਿੰਦਾ ਹੈ ਅਤੇ ਕਦੇ ਵੀ ਤੇਜ਼ਾਬ ਵੀ ਨਹੀਂ ਬਣਦਾ। ਨੰਬਰ ਸੋਲਾਂ, ਖੱਟੀ ਦਹੀਂ 'ਚ ਨਿੰਬੂ ਮਿਲਾ ਕੇ ਪੂਰੀ ਚਮੜੀ 'ਤੇ ਮਾਲਿਸ਼ ਕਰੋ। ਇਸ ਨਾਲ ਚਮੜੀ 'ਤੇ ਨਿਖਾਰ ਆਵੇਗਾ ਅਤੇ ਰੰਗ ਵੀ ਸਾਫ਼ ਹੋ ਜਾਵੇਗਾ ਅਤੇ ਫਰਕ ਵੀ ਜਲਦੀ ਨਜ਼ਰ ਆਉਣ ਲੱਗ ਜਾਵੇਗਾ। ਨੰਬਰ ਸਤਾਰਾਂ, ਹਫ਼ਤੇ ਵਿੱਚ ਦੋ ਤਿੰਨ ਵਾਰ ਸਾਨੂੰ ਕੱਚੇ ਅੰਬ ਜ਼ਰੂਰ ਖਾਣਾ ਚਾਹੀਦਾ ਹੈ।
ਇਸ ਦੇ ਸਾਨੂੰ ਕਾਫੀ ਸਾਰੇ ਫਾਇਦੇ ਹਨ, ਜਿਵੇਂ ਕਿ ਇਸ ਨਾਲ ਸਰੀਰ ਗਰਮੀ ਵਿੱਚ ਲੂ ਲੱਗਣ ਤੋਂ ਬਚਿਆ ਰਹਿੰਦਾ ਹੈ, ਸਰੀਰ ਹਾਈਡਰੇਟ ਰਹਿੰਦਾ ਹੈ, ਪਾਚਨ ਤੰਤਰ ਮਜ਼ਬੂਤ ਹੁੰਦਾ ਹੈ, ਭੁੱਖ ਵੀ ਵੱਧਦੀ ਹੈ ਅਤੇ ਇਨਫੈਕਸ਼ਨ ਤੋਂ ਬਚਾਅ ਹੁੰਦਾ ਹੈ। ਇਸ ਲਈ ਕੱਚੇ ਅੰਬ ਦਾ ਸੇਵਨ ਜ਼ਰੂਰੀ ਕਰਨਾ ਚਾਹੀਦਾ ਹੈ। ਨੰਬਰ ਅਠਾਰਾਂ, ਜੇਕਰ ਤੁਸੀਂ ਵਾਰ-ਵਾਰ ਛਿੱਕਾਂ ਆਉਣ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਇੱਕ ਵੱਡੀ ਇਲਾਇਚੀ ਨੂੰ ਮੂੰਹ ਵਿੱਚ ਚਬਾ ਲਓ ਅਤੇ ਹੌਲੀ-ਹੌਲੀ ਇਸ ਨੂੰ ਚਬਾਓ। ਇਸ ਨਾਲ ਤੁਹਾਨੂੰ ਬਹੁਤ ਫਾਇਦਾ ਮਿਲੇਗਾ। ਨੰਬਰ ਉੱਨੀ, ਦੁੱਧ ਵਿੱਚ ਇਹ ਥੋੜ੍ਹਾ ਜਿਹਾ ਜੈਤੂਨ ਦਾ ਤੇਲ ਮਿਲਾ ਲਓ ਅਤੇ ਹਲਕੇ ਹੱਥਾਂ ਨਾਲ ਤਿੰਨ ਚਾਰ ਮਿੰਟਾਂ ਲਈ ਚਿਹਰੇ ਦੀ ਮਸਾਜ ਕਰੋ, ਚਿਹਰਾ ਚਮਕ ਉੱਠੇਗਾ। ਨੰਬਰ ਵੀਹ, ਜੇਕਰ ਤੁਹਾਡੇ ਸਿਰ ਵਿੱਚ ਹਰ ਰੋਜ਼ ਦਰਦ ਹੁੰਦਾ ਹੈ ਤਾਂ ਤੁਸੀਂ ਪਾਲਕ ਨਾ ਖਾਓ। ਨੰਬਰ ਇੱਕੀ, ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਸਵੇਰ ਦੇ ਸਮੇਂ ਇੱਕ ਜਾਂ ਦੋ ਚਮਚ ਭਿੱਜੇ ਹੋਏ ਛੋਲਿਆਂ ਦੀ ਦਾਲ ਖਵਾਓ ਤਾਂ ਉਹਨਾਂ ਦਾ ਦਿਮਾਗ ਤੇਜ਼ ਹੋ ਜਾਵੇਗਾ ਅਤੇ ਪੜ੍ਹਾਈ ਵਿੱਚ ਵੀ ਬਹੁਤ ਜ਼ਿਆਦਾ ਮਨ ਲੱਗੇਗਾ। ਤੁਸੀਂ ਇਹਨਾਂ ਦਾ ਸੇਵਨ ਗੁੜ ਦੇ ਨਾਲ ਵੀ ਕਰ ਸਕਦੇ ਹੋ। ਨੰਬਰ ਬਾਈ, ਚਾਰ ਪੰਜ ਨਿੰਮ ਦੇ ਤਾਜ਼ੇ ਪੱਤਿਆਂ ਨੂੰ ਪੀਸ ਕੇ ਪਾਣੀ ਦੇ ਨਾਲ ਲੈਣ ਨਾਲ ਉਲਟੀ ਆਉਣਾ ਬੰਦ ਹੋ ਜਾਂਦੀ ਹੈ। ਨੰਬਰ ਤੀਹ, ਨੱਕ ਬੰਦ ਕਰਕੇ ਚਾਰ ਵਾਰ ਥੁੱਕ ਅੰਦਰ ਲਿਜਾਣ ਨਾਲ ਹਿਚਕੀ ਬਿਲਕੁਲ ਠੀਕ ਹੋ ਜਾਂਦੀ ਹੈ। ਨੰਬਰ ਚੌਵੀ, ਜ਼ਰੂਰਤ ਤੋਂ ਜ਼ਿਆਦਾ ਸੌਣਾ ਸਿਹਤ ਲਈ ਬਹੁਤ ਹੀ ਜ਼ਿਆਦਾ ਨੁਕਸਾਨਦਾਇਕ ਹੋ ਸਕਦਾ ਹੈ। ਨੰਬਰ ਪੱਚੀ, ਗਰਮੀਆਂ ਵਿੱਚ ਨਿੰਮ ਦਾ ਗਰਮ ਪਾਣੀ ਨਾਲ ਨਹਾਉਣ ਦੇ ਨਾਲ ਦੁਨੀਆ ਦੀ ਕੋਈ ਵੀ ਬਿਮਾਰੀ ਤੁਹਾਨੂੰ ਛੂਹ ਨਹੀਂ ਸਕੇਗੀ। ਨੰਬਰ ਛੱਬੀ, ਜੇਕਰ ਤੁਹਾਡਾ ਥੁੱਕ ਗਾੜ੍ਹਾ ਹੋਣ ਲੱਗ ਜਾਵੇ ਤਾਂ ਇਹ ਤਾਕਤ ਵਿੱਚ ਕਮੀ ਆਉਣ ਦੀ ਇੱਕ ਨਿਸ਼ਾਨੀ ਹੈ। ਇਸ 'ਤੇ ਤੁਹਾਨੂੰ ਜਲਦੀ ਹੀ ਗੌਰ ਕਰਨੀ ਚਾਹੀਦੀ ਹੈ। ਨੰਬਰ ਸਤਾਈ, ਅੰਬ ਨੂੰ ਠੰਡਾ ਕੀਤੇ ਬਿਨਾਂ ਖਾਣ ਨਾਲ ਕਮਰ ਦਰਦ ਦੂਰ ਹੁੰਦਾ ਹੈ। ਨੰਬਰ ਅਠਾਈ, ਅਦਰਕ ਦਾ ਰਸ ਕੋਸਾ ਕਰਕੇ ਜੇਕਰ ਅਸੀਂ ਜੋੜਾਂ ਉੱਪਰ ਲਗਾ ਲਈਏ ਤਾਂ ਇਸ ਨਾਲ ਜੋੜਾਂ ਦੇ ਦਰਦ ਤੋਂ ਕਾਫੀ ਰਾਹਤ ਮਿਲਦੀ ਹੈ। ਨੰਬਰ ਉਨੱਤੀ, ਜੇਕਰ ਅਸੀਂ ਖਾਣੇ ਨੂੰ ਲੋਹੇ ਦੀ ਕੜਾਹੀ ਵਿੱਚ ਬਣਾਉਂਦੇ ਹਾਂ ਤਾਂ ਇਸ ਨਾਲ ਸਾਡੇ ਅੰਦਰ ਆਇਰਨ ਦੀ ਘਾਟ ਬਹੁਤ ਜਲਦ ਪੂਰੀ ਹੋ ਜਾਂਦੀ ਹੈ। ਨੰਬਰ ਤੀਹ, ਮੇਥੀ ਦੇ ਦਾਣੇ ਖਾਣ ਨਾਲ ਛਾਤੀ ਦੀ ਤਕਲੀਫ ਅਤੇ ਬਲਗਮ ਬਣਨ ਦੀ ਬਿਮਾਰੀ ਬਿਲਕੁਲ ਠੀਕ ਹੋ ਜਾਂਦੀ ਹੈ। ਨੰਬਰ ਇਕੱਤੀ, ਜੋ ਲੋਕ ਰੋਜ਼ਾਨਾ ਅਖਰੋਟ ਖਾਂਦੇ ਹਨ, ਉਹਨਾਂ ਨੂੰ ਕਦੇ ਵੀ ਸਾਹ ਦੀ ਤਕਲੀਫ ਨਹੀਂ ਹੁੰਦੀ। ਨੰਬਰ ਬੱਤੀ, ਜੇਕਰ ਅਸੀਂ ਹਰ ਰੋਜ਼ ਸਬਜ਼ੀ ਵਿੱਚ ਕੜ੍ਹੀ ਪੱਤੇ ਦਾ ਇਸਤੇਮਾਲ ਕਰਦੇ ਹਾਂ ਤਾਂ ਇਸ ਨਾਲ ਸਾਡੇ ਸਰੀਰ ਨੂੰ ਬਹੁਤ ਜ਼ਿਆਦਾ ਤਾਕਤ ਮਿਲਦੀ ਹੈ। ਨੰਬਰ ਤੇਤੀ, ਅਖਰੋਟ ਦੀਆਂ ਗਿਰੀਆਂ ਕੱਢ ਕੇ ਜੇਕਰ ਅਸੀਂ ਕੁਝ ਦਿਨ ਖਾਲੀ ਪੇਟ ਖਾਂਦੇ ਹਾਂ ਤਾਂ ਇਸ ਨਾਲ ਸਾਡੇ ਗੋਡਿਆਂ ਦਾ ਦਰਦ ਗਾਇਬ ਹੋ ਜਾਂਦਾ ਹੈ। ਨੰਬਰ ਚੌਂਤੀ, ਦਵਾਈਆਂ ਨੂੰ ਕਦੇ ਵੀ ਠੰਡੇ ਪਾਣੀ ਨਾਲ ਨਹੀਂ ਲੈਣੀ ਚਾਹੀਦੀ। ਦਵਾਈ ਹਮੇਸ਼ਾ ਹੀ ਗਰਮ ਪਾਣੀ ਨਾਲ ਲਓ, ਨਹੀਂ ਤਾਂ ਦਵਾਈ ਦਾ ਤੁਹਾਡੇ ਸਰੀਰ ਉੱਪਰ ਬੁਰਾ ਪ੍ਰਭਾਵ ਵੀ ਵੇਖਣ ਨੂੰ ਮਿਲ ਸਕਦਾ ਹੈ। ਨੰਬਰ ਪੈਂਤੀ, ਹਲਦੀ ਭੁੰਨ ਕੇ ਉਸ ਉੱਪਰ ਸ਼ਹਿਦ ਲਗਾ ਕੇ ਚੱਟਣ ਨਾਲ ਜ਼ੁਕਾਮ ਠੀਕ ਹੋ ਜਾਂਦਾ ਹੈ। ਨੰਬਰ ਛੱਤੀ, ਕੇਲੇ ਦੇ ਛਿਲਕੇ ਨੂੰ ਬੁੱਲ੍ਹਾਂ ਉੱਪਰ ਮਲਣ ਨਾਲ ਬੁੱਲ੍ਹ ਬਹੁਤ ਹੀ ਜ਼ਿਆਦਾ ਸੁੰਦਰ ਹੋ ਜਾਂਦੇ ਹਨ। ਨੰਬਰ ਸੈਂਤੀ, ਪਾਣੀ ਵਿੱਚ ਗੁਲਾਬ ਜਲ ਮਿਲਾ ਕੇ ਨਹਾਉਣ ਨਾਲ ਸਰੀਰ ਵਿੱਚੋਂ ਪਸੀਨੇ ਦੀ ਬਦਬੂ ਕਦੇ ਵੀ ਨਹੀਂ ਆਉਂਦੀ। ਨੰਬਰ ਅਠੱਤੀ, ਜੇਕਰ ਤੁਹਾਨੂੰ ਐਲਰਜੀ ਦੀ ਦਿੱਕਤ ਰਹਿੰਦੀ ਹੈ ਤਾਂ ਵਾਰ-ਵਾਰ ਛਿੱਕਾਂ ਆਉਂਦੀਆਂ ਹਨ ਤਾਂ ਅਦਰਕ ਦਾ ਇੱਕ ਟੁਕੜਾ ਲਓ ਅਤੇ ਉਸ ਨੂੰ ਪਾਣੀ ਵਿੱਚ ਚੰਗੀ ਤਰ੍ਹਾਂ ਉਬਾਲ ਲਓ। ਇਸ ਤੋਂ ਬਾਅਦ ਪਾਣੀ ਨੂੰ ਠੰਡਾ ਕਰਕੇ ਪੀ ਲਓ। ਯਾਦ ਰੱਖੋ ਕਿ ਪਾਣੀ ਜ਼ਿਆਦਾ ਠੰਡਾ ਨਾ ਹੋਵੇ, ਹਲਕਾ ਜਿਹਾ ਗੁਨਗੁਨਾ। ਇਸ ਨਾਲ ਤੁਹਾਨੂੰ ਐਲਰਜੀ ਤੋਂ ਬਹੁਤ ਜਲਦ ਫਾਇਦਾ ਮਿਲੇਗਾ। ਨੰਬਰ ਉਨਤਾਲੀ, ਜੇਕਰ ਚਿਹਰੇ 'ਤੇ ਝੁਰੜੀਆਂ ਤੇ ਛਾਈਆਂ ਹੋਣ ਲੱਗ ਗਈਆਂ ਹਨ ਤਾਂ ਕੁਝ ਦਿਨ ਖੀਰੇ ਦਾ ਰਸ ਲਗਾਓ, ਇਸ ਨਾਲ ਤੁਹਾਨੂੰ ਫਾਇਦਾ ਮਿਲੇਗਾ। ਨੰਬਰ ਚਾਲੀ, ਜੇਕਰ ਤੁਹਾਡੇ ਬੁੱਲ੍ਹ ਬਹੁਤ ਜਲਦੀ ਸੁੱਕ ਜਾਂਦੇ ਹਨ, ਇਸ ਦਾ ਮਤਲਬ ਹੈ ਤੁਹਾਡੇ ਗੁਰਦੇ ਖਰਾਬ ਹੋ ਰਹੇ ਹਨ। ਨੰਬਰ ਇਕਤਾਲੀ, ਅੰਗੂਠੇ ਉੱਪਰ ਕਾਲਾ ਧਾਗਾ ਬੰਨ੍ਹਣ ਨਾਲ ਪੇਟ ਦੀਆਂ ਕਈ ਸਮੱਸਿਆਵਾਂ ਤੋਂ ਬਚਿਆ ਜਾ ਸਕਦਾ ਹੈ ਅਤੇ ਇਹ ਵੀ ਮਾਨਤਾ ਹੈ ਕਿ ਇਸ ਨਾਲ ਨਜ਼ਰ ਵੀ ਨਹੀਂ ਲੱਗਦੀ। ਨੰਬਰ ਬਿਆਲੀ, ਜੇਕਰ ਤੁਸੀਂ ਅਜਵਾਇਣ ਵਾਲਾ ਪਾਣੀ ਪੀਂਦੇ ਹੋ ਤਾਂ ਇਸ ਨਾਲ ਪੇਟ ਦੀ ਚਰਬੀ ਘਟਣ ਲੱਗ ਜਾਂਦੀ ਹੈ ਤੇ ਨਾਲ ਹੀ ਪਾਚਨ ਤੰਤਰ ਵੀ ਮਜ਼ਬੂਤ ਹੁੰਦਾ ਹੈ। ਨੰਬਰ ਤਰਤਾਲੀ, ਜੇਕਰ ਤੁਸੀਂ ਚੁੱਲ੍ਹੇ ਦਾ ਬਣਿਆ ਖਾਣਾ ਖਾਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਨੂੰ ਬਹੁਤ ਸਾਰੇ ਲਾਭ ਮਿਲਦੇ ਹਨ ਤੇ ਤੁਸੀਂ ਸਰੀਰਕ ਪੱਖੋਂ ਵੀ ਤੰਦਰੁਸਤ ਰਹਿੰਦੇ ਹੋ। ਨੰਬਰ ਚੁਤਾਲੀ, ਨਿੰਬੂ ਪਾਣੀ ਬਣਾਉਂਦੇ ਸਮੇਂ ਉਸ ਵਿੱਚ ਕਾਲਾ ਨਮਕ ਵੀ ਜ਼ਰੂਰ ਮਿਕਸ ਕਰੋ, ਇਸ ਨਾਲ ਨਿੰਬੂ ਪਾਣੀ ਜ਼ਿਆਦਾ ਸਵਾਦ ਬਣਦਾ ਹੈ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।